ਸਰ, ਰਾਤ ਨਾ 12:30 ਵਜੇ ਅਸੀਂ ਗਸ਼ਤ ਤੇ ਸੀਗੇ ਤੇ ਡੀਸੀ ਦੀ ਕੋਠੀ, ਡੀਸੀ ਸਾਹਿਬ ਦੀ ਕੋਠੀ ਦੇ ਅੱਗੇ ਸਾਨੂੰ ਖੜਕਾ ਸੁਣਿਆ ਬਹੁਤ ਜ਼ਿਆਦਾ। ਅਸੀਂ ਪਿੱਛੇ ਹੀ ਸੀ ਤੇ ਜਦੋਂ ਅਸੀਂ ਆਏ, ਭੱਜ ਕੇ ਵੇਖਿਆ ਤਾਂ ਕਾਰ ਜਮਾਂ ਹੀ ਮੂਧੀ ਹੋਈ ਪਈ ਤੇ ਅਸੀਂ ਛੇਤੀ ਛੇਤੀ ਨਾਲ ਗਾਰਡ ਵਾਲਿਆਂ ਨੂੰ ਬੁਲਾਇਆ ਪੁਲਿਸ ਲਾਈਨ 'ਚ ਤੇ ਉਹ ਮੁੰਡਾ ਨੂੰ ਕੱਢਿਆ ਬਾਹਰ, ਕੱਢ ਕੇ ਫਿਰ ਐਸਐਸ ਟੀਮ ਨੂੰ ਫੋਨ ਕੀਤਾ ਤੇ ਫਿਰ ਅਸੀਂ ਮੈਡੀਕਲ ਦਾਖਲ ਕਰਾਇਆ ਉਹਨੂੰ। ਸੱਟੋਂ ਉਹਦਾ ਕੁਦਰਤੀ ਵਾਹਿਗੁਰੂ ਵੱਲੋਂ ਕਿਰਪਾ ਹੋਈ, ਬਚਾਅ ਹੋ ਗਿਆ ਜੀ।
ਗੱਡੀ ਤੇਜ਼ ਸੀਗੀ, ਇਹ ਲੱਗ ਰਿਹਾ ਸੀ?
ਗੱਡੀ ਤੇਜ਼ ਆ ਰਹੀ ਸੀ ਥੋੜੀ ਜਿਹੀ, ਉਹ ਤੋਂ ਬ੍ਰੇਕ ਨਹੀਂ ਜਿਹੜੇ ਆ, ਗੱਡੀ ਨੇ ਬ੍ਰੇਕ ਨਹੀਂ ਮੰਨੇ ਲੱਗਦੇ ਆ ਵਿੱਚ ਰੀਟਾ ਉਹ ਉੱਥੋਂ ਲੱਗਿਆ ਵੇ ਤੇ ਇਹੀ ਕਾਰਨ ਹੋ ਸਕਦਾ। ਹੋਰ ਤਾਂ ਸਾਨੂੰ ਤਾਂ ਖੜਕਾ ਸੁਣਿਆ ਬਹੁਤ ਜ਼ਿਆਦਾ, ਉਹ ਉੱਥੇ ਸੀ ਅਸੀਂ ਪਿੱਛੇ ਕੁਦਰਤੀ ਤੇ ਖੜਕਾ ਸੁਣਨ ਕਰਕੇ ਅਸੀਂ ਛੇਤੀ ਛੇਤੀ ਆ ਕੇ ਵੇਖਿਆ ਕਿ ਸਰੀਆਂ ਦੇ ਉੱਤੇ ਹੀ ਕਾਰ ਮੂਧੀ ਹੋਈ ਪਈ ਹੈ ਤੇ
ਕਿੰਨੀ ਕੁ ਇਹਦੇ ਸੱਟ ਵਗੈਰਾ ਲੱਗੀ ਹੈ ਜੀ?
ਸੱਟ ਉਹਦੇ ਮੂੰਹ ਤੇ ਆ, ਇੱਥੇ ਮਾੜੀ ਜੀ ਨੱਕ ਤੇ ਆ ਤੇ ਉਹ ਵਧੀਆ ਤੁਰੇ ਫਿਰਦੇ ਸੀ, ਕੱਢ ਲਿਆ ਜਾਣੀ ਉਹਨੂੰ, ਠੀਕ ਸੀ ਤਕਰੀਬਨ। ਤੇ
ਫਰੀਦਕੋਟ ਦੇ ਕਿੱਥੇ ਬਾਹਰ ਦੇ ਸੀ, ਕਿੱਥੇ ਦੇ ਸੀ?
ਉਹ ਫਰੀਦਕੋਟ ਪਾਰਕ ਐਵੀਨਿਊ ਦੇ ਆ ਜੀ, ਪਾਰਕ ਐਵੀਨਿਊ ਜਿਹੜੀ ਨਹਿਰਾਂ ਤੇ ਆ, ਉੱਥੋਂ ਦੇ ਦੱਸਦੇ।